ਹਾਂ ਹਾਂ ਇਹ ਤਾਂ ਹੁਣ ਬਾਈ ਐ ਆਪਣੇ ਗੱਲੂ ਹੋ ਗਈਆਂ, ਤੁਸੀਂ ਆ ਗਏ, ਤੁਹਾਡੇ ਨਾਲ ਆਪਣਾ ਪਿਆਰ ਆ ਯਾਰੀਆਂ ਦੋਸਤੀਆਂ।
ਉਹਨੇ ਇਕੱਲੇ ਨਹੀਂ ਵਿੱਥ ਮਾਰੀ ਬਾਈ। ਉਹ ਸਾਡੇ ਘਰ।
ਆਪਾਂ ਤਾਂ ਬਾਈ ਜੀ ਚੱਲ ਬਾਈ ਨੇ ਗੱਲਾਂ ਕਰਤੀਆਂ, ਆਪਾਂ ਤਾਂ ਬਾਈ ਜੀ ਇਹ ਗੱਲ ਹੀ ਨਹੀਂ ਕਰਨਾ ਚਾਹੁੰਦੇ ਵੀ ਇਹ ਲਾਲ ਚੀਨਾਂ ਦੇ ਕਿਹੜੇ ਨੇ ਉੱਡਦੇ।
ਹਾਂ ਹਾਂ ਹਾਂ,
ਹੁਣ ਲੋਕ ਗੱਲ ਉੱਡੀ ਵੀ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ, ਉੱਤੋਂ ਆ ਕੇ ਬਹਿ ਜਾਂਦੇ ਆ, ਬਹਿ ਜਾ ਆਹੀ ਹਰ ਇੱਕ ਬੰਦਾ ਗੱਲ ਕਰਦਾ, ਤੁਸੀਂ ਵੀ ਜਾਂਦੇ ਆ ਸਾਰਿਆਂ ਕੋਲ, ਬਹਿ ਜਾਂਦੇ ਉੱਤੋਂ ਆ ਕੇ।
ਉੱਤੋਂ ਆ ਕੇ ਬਹਿ ਜਾਂਦੇ ਆ। ਹਾਂ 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 ਹਾਂ
ਆਪਾਂ ਤਾਂ ਇਹ ਗੱਲ ਹੀ ਨਹੀਂ ਕਰਨਾ ਚਾਹੁੰਦੇ ਸੀ ਵੀ ਇਹ ਕਿਹੜੇ ਕਬੂਤਰਾਂ ਨਾਲ ਕਿਹੜੇ ਦੇ ਜ਼ਿਆਦਾ ਉੱਡਦੇ ਆ। ਚੱਲ ਅੱਜ ਆਪਾਂ ਸਾਰੇ ਹਥਵਾਕ ਬਣੇ ਬੈਠੇ ਹਨਾ, ਵੀ ਦੱਸਦੀਆਂ ਵੀ ਕਿਹੜੇ ਕਿਵੇਂ ਉੱਡੇ।
ਹਾਂ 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 ਹਾਂ।
ਇਹ ਇਹ ਜਿਹੜੇ ਫਿਰ ਜਿਹੜੇ ਕੋਈ ਮਿੱਸੇ ਮੁੱਸੇ ਹੁੰਦੇ ਉਹ ਬੈਠਣੇ ਉੱਤੋਂ ਆ ਕੇ ਜੀ, ਰੰਗ ਤਾਂ ਕੱਢ ਹੀ ਜਾਂਦੇ।
ਜਿਹੜੇ ਮਿੱਸੇ ਬਾਜ਼ੀਆਂ ਛੱਡ ਕੇ ਲੋਕਾਂ ਕੋਲੇ ਕਬੂਤਰ ਵਾਗੇ ਜਾਂ ਲੋਕਾਂ ਨੇ ਬਾਜ਼ੀਆਂ ਤੋਂ ਚੱਕ ਲਏ ਜਾਂ ਲੋਕਾਂ ਕੋਲੇ ਮੁੱਲ ਮਿੱਸੇ ਵਾਗੇ,
ਹੂੰ।
ਮੁੱਲ ਮਿੱਸੇ ਬਾਗੇ
ਉਹਨਾਂ ਨੇ ਇਹ ਕੰਮ ਕੀਤਾ ਵੀ ਉੱਤੋਂ ਆ ਕੇ ਬਹਿ ਜਾਂਦੇ ਆ।
ਬਹਿ ਗਏ ਬਾਈ ਜੀ। ਤੇ ਜਿਹੜਾ ਸਹੀ ਹੈ ਉਹ ਤਾਂ ਬਾਈ ਜੀ ਮਰ ਜੂਗਾ, ਮਰ ਭਾਵੇਂ ਹਰ ਬਾਜੀ ਤਾਂ ਚਲੋ ਉਹ ਤਾਂ ਆਪਣੀ ਕਿਸਮਤ ਹੁੰਦੀ ਹੈ ਬੰਦੇ ਦੀ, ਜਿੱਤ ਜਿੱਤ ਹਾਰ ਤਾਂ ਇਹ ਤਾਂ ਵੱਡੀ ਗੱਲ ਹੈ ਬਾਈ ਜੀ।
ਜਿਹੜਾ ਸਹੀ ਖੂਨ ਵਗ ਗਿਆ ਸੌ ਦਾ ਸੌ, ਉਹ ਮਰ ਜੂਗਾ, ਬਹਿੰਦਾ ਨਹੀਂ ਜੇ ਤਾਰਦਾ। ਹਾਂ, ਪਰ ਵੀ ਜਾਨ ਲਾਉਣ ਦਾ ਪਾਬੰਦ ਨਹੀਂ ਬਹਿੰਦਾ, ਚੱਕਣਾ ਪਊ।
ਚੱਕਣਾ ਪਊਗਾ ਜਾ ਕੇ, ਚੱਕਣਾ ਪਊਗਾ ਬਾਈ।
ਲਓ ਜੀ ਮਿੱਤਰੋ, ਜਿਹੜਾ ਤੁਹਾਡਾ ਰਹਿੰਦਾ ਸੀ ਭੁਲੇਖਾ ਖੁਲਾਸਾ, ਉਹ ਅੱਜ ਰਾਵਣੇ ਨੇ ਪੰਦਰਾਂ ਸੋਲਾਂ ਸਾਲ ਬਿੰਦਰ ਨਾਲ ਕਬੂਤਰ ਉਡਾਏ ਨੇ, ਹੋ ਸੁਰਤੇ ਸੰਭਾਲੀ ਹੈ ਤੇ ਬਾਈ ਦੀ ਯਾਰੀ ਸੀ ਉਹਦੇ ਨਾਲ ਉਸਤਾਦ ਬੱਗੜ ਪੂਲੇ ਦੀ, ਤੇ ਇਹ ਸੋਨੀ ਬੈਠਾ, ਇਹਨਾਂ ਦਾ ਕਦੇ ਘਰ ਬਣਿਆ ਸੀਗਾ।
ਕਲੀਅਰ ਕਰਤਾ ਬਾਈ ਜੀ ਆਪਾਂ ਜੀ।
ਅਸੀਂ ਤਾਂ ਸਾਰੇ ਬਾਈ ਉੱਥੇ ਹੁੰਦੇ ਸੀ।
ਹਾਂ, ਸਾਰੇ ਉੱਥੇ ਹੁੰਦੇ ਸੀ।
ਇੱਕ ਗੱਲ ਸਾਰਿਆਂ ਨੂੰ ਪਤਾ ਬਾਈ ਜੀ, ਜੋ ਵੀ ਆਪਣੀ ਇੰਟਰਵਿਊ ਦੇਖਣ ਗਿਆ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਸਾਰੀਆਂ
ਹੂੰ।
ਬਿੰਦਰ ਵਰਗੇ ਬਾਜੀ ਤੇ ਜਾਂਦੇ, ਅਸੀਂ ਸਾਹਮਣੇ ਹੀ ਪਿੱਛੋਂ ਕਬੂਤਰ।
ਗੱਲਾਂ
ਇਹਦੀ ਕੋਈ ਹੋਰ ਰਾਵਣੇ ਕੋਈ ਹੋਰ ਪਰਖੇ ਕਬੂਤਰਾਂ ਦੀ, ਜਿਵੇਂ ਬਾਈ ਕਹਿੰਦਾ ਵੀ ਨੌਂਦਰਾਂ ਲੰਬੀਆਂ ਨੇ ਇਹਨਾਂ ਦੀਆਂ, ਸਰੀਰ ਪਤਲਾ ਹੈਗਾ, ਕੋਈ ਅੱਖਾਂ ਦੀ ਪਛਾਣ
ਹੂੰ।
ਹੈਗੀ ਹੈ ਬਾਈ ਜੀ।
ਕੀ ਪਛਾਣ ਇਹਨਾਂ ਦੀ ਅੱਖਾਂ ਦੇ?
ਜਿਹੜਾ ਪਿਓਰ ਲਾਲ ਚੀਨਾ ਹੋਇਆ ਬਾਈ ਜੀ, ਇਹਦੀ ਅੱਖ ਹੀ ਨਹੀਂ ਕਿਸੇ ਨਾਲ ਮਿਲਦੀ।
ਹਾਂ, ਕਹੇ ਜੀ ਅੱਖ ਹੁੰਦੀ ਹੈ?
ਹੂੰ।
ਇਹ ਤੁਹਾਨੂੰ ਦਿਖਾ ਦਾਂਗੇ ਆਪਾਂ, ਕਬੂਤਰ ਦਿਖਾਵਾਂਗੇ ਉੱਥੇ ਤੁਹਾਨੂੰ ਆਪਾਂ ਕਲੀਅਰ ਕਰ ਦਾਂਗੇ।
ਹਾਂ, ਨਹੀਂ ਉਹ ਅੰਦਾਜ਼ਾ ਜੇ ਆਪਾਂ ਦੱਸਣੀ ਹੋਵੇ ਐਂ ਬੋਲ ਕੇ।
ਉਹ ਥੋੜੀ ਜਿਹੀ ਇਹਨਾਂ ਦੀ ਅੱਖ ਦੇ ਵਿੱਚ ਨਾ
ਦੱਸੀਏ
ਚਿੱਟੀ ਨਹੀਂ ਜ਼ਿਆਦੇ, ਮਾੜੀ ਮਾੜੀ।
ਜ਼ਿਆਦਾ ਚਿੱਟੀ ਵੀ ਨਹੀਂ ਹੁੰਦੀ ਤੇ ਥੋੜੀ ਜਿਹੀ ਪੱਥਰ
ਪੱਥਰ ਰੰਗੀ ਅੱਖ ਇਹਨਾਂ ਦੀ।
ਬਾਈ ਜੀ, ਨਾ ਤਾਂ ਹੁਣ ਵਿੱਚ ਲੋਕ ਕੋਈ ਵੀ ਚੱਲ ਆਪਾਂ ਦਿਖਾਉਂਦੇ ਆ ਬੰਦੇ,
ਰੰਗੀ ਜਿਹੀ ਅੱਖ ਕੱਢਦੇ ਆ।
ਹਾਂ ਹਾਂ
ਕਿਸੇ ਅੱਖ 'ਚ ਲਾਲੀ ਹੁੰਦੀ ਆ, ਕੋਈ ਕਿਵੇਂ, ਕੋਈ ਅੱਖ ਬਾਹਲੀ ਚਿੱਟੀ ਹੁੰਦੀ ਆ ਦੁੱਧ ਵਰਗੀ।
ਹਾਂ ਹਾਂ
ਹੂੰ।
ਇਹਦੀਆਂ ਐਂ ਅੱਖਾਂ ਨਹੀਂ ਹੁੰਦੀਆਂ ਬਾਈ ਜੀ ਲਾਲ ਚੀਨਿਆਂ ਦੀਆਂ।
ਹਾਂ ਹਾਂ,
ਇਹਦੀ ਤਾਂ ਅੱਖ ਬਾਈ ਜੀ ਪੱਥਰ ਵਰਗੀ ਹੁੰਦੀ,
ਪੱਥਰ ਰੰਗੀਆਂ ਜਿਹੀਆਂ ਵਿੱਚ ਅੱਖਾਂ ਹੁੰਦੀਆਂ, ਵਿੱਚ
ਪੱਥਰ ਰੰਗੀ ਅੱਖ ਹੈ ਇਹਦੀ।
ਪੱਥਰ ਵਰਗੀ ਹੁੰਦੀ
ਉੱਡ ਕੇ ਵੀ
ਵਿੱਚ ਦੀਆਂ ਹੁੰਦੀਆਂ।
ਆ, ਉੱਡ ਕੇ ਵੀ ਬਾਈ ਜੀ ਬਦਲਦਾ।
ਅੱਖਾਂ ਬਦਲਦੇ ਇਹ, ਉੱਡ ਕੇ ਖੂਨ ਤਾਰਦਾ ਥੱਲੇ, ਅੱਖਾਂ 'ਚ ਲਾਲ ਕਰਦੇ।
ਉੱਡ ਕੇ ਤਾਂ ਬਾਈ ਇਹ ਲਾਲ ਕਰ ਲੈਂਦੇ ਆ, ਲਾਲ ਕਰ ਲੈਂਦੇ ਆ ਬਾਈ।
ਉਹ ਤਾਂ ਚਲੋ ਉੱਡ ਕੇ ਆਇਆ ਤਾਂ ਕੋਈ ਵੀ ਕਹਿੰਦਾ ਇਹ ਅੱਜ ਕਰਨੀ ਨਹੀਂ ਚਾਹੁੰਦੇ ਸੀ ਜੀ ਬਸ,
ਲਓ ਜੀ ਮਿੱਤਰੋ, ਇੱਕ ਗੱਲ ਦਾ ਭੁਲੇਖਾ ਸੀ ਤੁਹਾਨੂੰ, ਰਾਵਣਾ ਵੀ ਜੱਕਦਾ, ਰਾਵਣਾ ਵੀ ਜੱਕਦਾ ਸੀ ਵੀ ਦੱਸਦਾ ਨਹੀਂ ਸੀ। ਅੱਜ ਤੁਹਾਨੂੰ ਦੱਸਤੀ ਇੰਟਰਵਿਊ 'ਚ ਵੀ ਕਹਿੰਦਾ ਜਿਹੜਾ ਬਿੰਦਰ ਵਾਲੇ ਕਬੂਤਰ ਨੇ ਜਾਂ ਪੂਲੇ ਵਾਲੇ ਕਬੂਤਰ ਨੇ ਜਾਂ ਉਸਤਾਦ ਬੱਗੜ ਵਾਲੇ ਕਬੂਤਰ ਨੇ, ਇਹ ਕਬੂਤਰਾਂ ਦੀ ਅੱਖ ਪੱਥਰ ਰੰਗੀ ਹੁੰਦੀ ਹੈਗੀ, ਚਿੱਟੀ ਅੱਖ ਨਹੀਂ ਹੁੰਦੀ।
ਇਹ ਆਪਾਂ ਦੱਸਣਾ ਵੀ ਨਹੀਂ ਚਾਹੁੰਦੇ ਸੀ ਬਾਈ ਜੀ। ਚੱਲ ਹੁਣ
ਇਹ ਖੂਨ ਤਾਰ ਜਾਂਦੇ ਆ, ਲਾਲ ਅੱਖਾਂ ਕਰ ਜਾਂਦੇ ਨੇ ਉੱਡ ਕੇ।
ਹੁਣ ਜਿਹੜੇ ਜ਼ਿਆਦੇ ਪਿਓਰ ਹੁੰਦੇ ਆ ਕਬੂਤਰ, ਵਿੱਚ ਵਿੱਚ ਕਰਦੇ ਆ ਕੋਈ ਕੋਈ ਕਬੂਤਰ ਪੱਥਰ ਰੰਗੀ ਅੱਖ ਕੱਢਦੇ ਆ, ਵਿੱਚ ਵਿੱਚ ਕੱਢਦੇ ਆ ਕਬੂਤਰ ਜਿਹੜੇ ਜ਼ਿਆਦੇ ਬਾਹਲੇ ਪਿਓਰ ਹੁੰਦੇ ਆ।
ਹੂੰ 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 ਹੂੰ
ਨਹੀਂ ਚਿੱਟੀਆਂ ਅੱਖਾਂ ਹੁੰਦੀਆਂ, ਐ ਨਹੀਂ ਆਪਾਂ ਕਹਿੰਦੇ ਵੀ ਚਿੱਟੀਆਂ ਅੱਖਾਂ ਨਹੀਂ ਹੁੰਦੀਆਂ ਜਾਂ ਅ,
ਹਾਂ
ਚਿੱਟੀਆਂ ਤਾਂ ਹੈਗੀਆਂ ਹੀ ਆ, ਇਹ ਤਾਂ
ਹੈਗੀਆਂ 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 ਚਿੱਟੀਆਂ ਤਾਂ ਹੈਗੀਆਂ।
ਹਾਂ
ਲੈ ਬਿੰਦਰ ਬਾਈ ਕਬੂਤਰ ਮਾਖੇ ਵਾਲਾ ਵਾਦਾ ਸੀ, ਉਹਦੇ ਬੱਚੇ ਸੀ ਦੋ, ਇੱਕ ਦੀ ਟੌਰੀ ਰੰਗੀ ਬਗਲਾ ਰੰਗੀਆਂ ਕਾਲੀਆਂ, ਇੱਕ ਦੀ ਹਰੀ ਤੇ ਐਂ ਜਿਹੇ ਰੰਗੀਆਂ।
ਹਾਂ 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 ਹਾਂ,
ਉਹ ਦੋਨੇ ਬੱਚੇ ਬਾਈ ਤੂੰ ਮੰਨਿਆਗਾ ਵੀ ਲੋਕ ਕਹਿੰਦੇ ਜ਼ੋਰ ਨਹੀਂ ਲਾਉਂਦੇ, ਘਰੇ ਬਾਈ ਖੂਨ ਆਉਣ ਲੱਗੇ ਸੀ ਮੂੰਹ ਚੋਂ ਉਹ ਬੱਚਿਆਂ ਦੇ,
ਉਹ ਕਬੂਤਰਾਂ ਦੇ
ਇੰਨਾ ਇੰਨਾ ਬਾਈ ਜੀ, ਬਾਈ ਜੀ ਬਾਹਲਾ ਉਹ ਕਬੂਤਰਾਂ ਦਾ ਕਦੇ ਕਦੇ ਆਪਦਾ ਵੀ ਰੋਣ ਨਿਕਲ ਜਾਂਦਾ ਦੇਖ ਕੇ।
ਚੀਕਦੇ ਬੱਚੇ ਉੱਡ ਉੱਡ ਕੇ ਘਰੇ ਖੂਨ ਤੇ ਫੁੱਲ ਮਾਤਾ ਤੇ ਫੁੱਲ
ਇਹ ਮਾਖੇ ਵਾਲਾ ਵੀ ਤਾਂ ਹੀ ਵੱਜਣ ਲੱਗਿਆ, ਮਾਖੇ ਬਾਹਲਾ ਜ਼ਿਆਦੇ ਉੱਡਿਆ ਸੀ।
ਬਲੱਡ ਲਾਈਨ ਵੱਜ ਬਲੱਡ ਲਾਈਨ ਵੱਜਦੇ ਵੀ ਮਾਖੇ ਵਾਲੀ ਇੱਕ ਪਾਸੇ,
ਹਾਂ
ਮਾਖੇ ਵਾਲੇ ਕਬੂਤਰ ਦਾ ਬਾਹਲਾ ਉੱਡਿਆ ਸੀ ਉਹ।
ਮਾਖੇ ਵਾਲੇ ਤੇ ਕਿਲੇ ਵਾਲੇ ਦੋ ਹੀ ਕਬੂਤਰ ਵੱਜਦੇ ਇਹਦੇ ਕੋਲੇ।
ਹਾਂ,
ਉਹ ਬਾਈ ਜੀ ਮਾਖੇ ਵਾਲਾ ਵੀ ਗੱਲ ਕੁਛ ਹੋਰ ਸੀਗੀ, ਉਹ ਉਹ ਵੀ ਬਾਈ ਲਈ ਜਾ ਕੇ ਛੱਡਿਆ ਮਾਖੇ, ਜਿਹਦੇ ਆਪਾਂ ਮਾਖੇ ਬਾਈ ਜਾਂਦੇ ਆ ਕਬੂਤਰ ਉੱਥੇ ਮਾਖੇ ਲਾਲ ਸਰਾ ਕਬੂਤਰ ਚਿੱਟੀਆਂ ਅੱਖਾਂ ਦਾ,
ਹਾਂ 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 ਹਾਂ, ਅੱਛਾ,
ਹੂੰ।
ਉਹ ਉਹਦੇ ਜਿਹੜਾ ਤੁਹਾਨੂੰ ਪਹਿਲਾਂ ਇੰਟਰਵਿਊ 'ਚ ਗੱਲ ਕਰਕੇ ਹਟਿਆ ਵੀ ਕਿਸੇ ਕਬੂਤਰ ਦੇ ਹੀ ਭਾਗ ਹੌਲੇ ਹੁੰਦੇ ਆ, ਉਹਦਾ ਪਿਓ ਸੀ ਉਹ ਲਾਲ ਚੀਨਾ ਜਿਹੜਾ ਚਾਰ ਬਾਈਆਂ, ਉਹਦੇ ਕਰਮਾਂ 'ਚ ਹੀ ਪੈਸੇ ਨਹੀਂ ਸੀ।
ਹਾਂ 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 ਹਾਂ, ਕਰਮਾਂ 'ਚ ਪੈਸੇ ਨਹੀਂ ਸੀ।
ਉਹ ਵੀ ਗੱਲ ਹੈਗੀ ਆ।
ਮਾਖੇ ਵਾਲੇ ਦਾ ਸਕਾ ਭਾਈ ਗਿਆ ਰਾਹੁਲ ਦੇ ਗੰਗਾ ਵਾਲੇ ਦੇ ਘਰੇ, ਜਿੱਦਾਂ ਬਿੰਦਰ ਨੇ ਦਿੱਤਾ ਉਦੋਂ ਮੈਂ ਉਹਦੇ ਕੋਲ ਆ ਕੇ ਗਿਆ, ਮੈਥੋਂ ਥੋੜਾ ਚਿਰ ਪਹਿਲਾਂ ਹੀ ਦਿੱਤਾ ਸੀ।
ਉਹਦਾ ਪੁੱਤ ਸੀ ਉਹ।
ਉਹਦਾ ਸਗਾ ਭਾਈ ਬਾਈ ਜੀ ਰਾਹੁਲ ਕੋਲੇ ਨਹੀਂ,
ਅਹ ਸਕ ਪੁੱਤ ਆ ਉਹਦਾ, ਪੁੱਤ
ਪੁੱਤ ਦਿੱਤਾ ਹੂ,
ਪੁੱਤ ਗਿਆ, ਪੁੱਤ ਗਿਆ।
ਪੁੱਤ ਗਿਆ ਅੰਬਰਾਲ ਦਾ।
ਪੁੱਤ ਗਿਆ
ਹਾਂ,
ਉਹਦਾ ਸਕਾ ਭਾਈ ਤਾਂ ਬਾਈ ਜੀ ਇੱਥੇ ਗਿਆ ਕਿ ਉਹ ਮੁੰਡਾ ਪਤਲਾ ਜਿਹਾ ਆਉਂਦਾ ਹੁੰਦਾ ਸੀ ਉਹ ਮਿਠੜੀ ਦਾ,
ਹੋਊਗਾ।
ਦੱਸ ਨਾ।
ਮਹਿੰਗਾ
ਖੱਟੇ ਅੱਖਾਂ ਦਾ ਕੁੱਤਾ ਸੀ ਲਾਲ ਚੀਨਾ, ਉਹਦਾ ਸਕਾ ਮਾਖੇ ਵਾਲੇ ਦਾ ਭਾਈ ਮਿਠੜੀ ਦਾ ਆਉਂਦਾ ਸੀ, ਪਤਲਾ ਜਿਹਾ ਲੰਮਾ ਜਿਹਾ
ਮਹਿੰਗਾ ਮਹਿੰਗਾ ਆਉਂਦਾ ਸੀ ਮੇਰੇ
ਖੱਟੀਆਂ ਵਾਲਾ ਤਾਂ ਜਿਹੜਾ ਉਹ ਉਹਨਾਂ ਨੂੰ ਦਿੱਤਾ ਸੀਗਾ, ਹਾਂ, ਬਗਲ ਪੁੰਜੇ ਵਾਲਾ।
ਮੁੰਡਾ ਜਿਹਾ। ਅਹ ਲੈ ਹੁਣ ਬਾਈ ਜੀ ਕੀ ਬੁੱਝੋਗੇ, ਜਿਹੜਾ ਮਾਖੇ ਵਾਲੇ ਦਾ ਸਕਾ ਭਾਈ ਸੀਗਾ ਉਹਨੇ ਘਰੇ ਗੇੜਾ ਵੀ ਨਹੀਂ ਪਾਇਆ ਸੀ।
ਮਾਖੇ ਵਾਲੇ ਦੇ ਪੁੱਤ ਦਿੱਤਾ ਸੀ, ਪਤਾ ਨਹੀਂ ਪੁੱਤ ਦਾ ਸਕਾ ਭਾਈ ਸੀ। ਮਾਖੇ ਵਾਲੇ ਕਬੂਤਰ ਦਾ ਡਾਇਰੈਕਟ ਬਲੱਡ ਰਾਹੁਲ ਗੰਗਾ ਵਾਲੇ ਨੂੰ ਮੇਰੇ ਮੇਰੇ ਮੂੰਹ ਦੀ
ਗਿਆ ਹੋਊ, ਗਿਆ ਹੋਊ ਬਾਈ
ਗਿਆ ਹੋਊ
ਸੁਣਨ ਦੀ ਗੱਲ ਆ, ਮੈਂ ਉੱਥੇ ਆਇਆ
ਗਿਆ ਹੋਊ ਬਾਈ ਜੀ ਗਿਆ।
ਗਿਆ ਹੋਊ।
ਬਾਈ ਬਿੰਦਰ ਕੋਲੇ ਬੈਠਾ, ਮੈਨੂੰ ਕਹਿੰਦਾ ਚੱਡੂ ਲੇਟ ਹੋ ਗਿਆ।
ਇੱਕ ਤਾਂ ਬਾਠੀ ਛੱਡਤਾ ਸੀ ਯਾਰ, ਨੀਵਾਂ ਨੀਵਾਂ ਜਿਹਾ ਉੱਡਦਾ ਸੀ
ਹਾਂ
ਉਹ ਤਾਂ ਪੀਰਕੋਟ ਵਾਲੇ ਦਾ ਸੀ ਉਹ ਵੀ।
ਉਹ- ਉਹਦਾ ਪੀਰਕੋਟ ਵਾਲਾ ਸੀ।
ਹਾਂ, ਉਹਦੇ ਉਹ ਉਹ ਕਬੂਤਰੀ ਹੋਰ ਦਾ ਸੀ।
ਉੱਥੇ, ਉੱਥੇ ਹੀ ਸੀ ਉਹ ਕੰਮ।
ਉਹ ਚਿੱਟਿਆਂ ਵਾਲਾ ਚਿੱਟਾ ਜੌਂਸਰਾ ਬਾਠਾਂ ਵਾਲਾ।
ਨਹੀਂ,
ਉਹ ਹੈ ਤਾਂ ਉਹਦਾ ਭਰਾਈ
ਹਾਂ ਹਾਂ, ਭਰਾਈ ਸੀ ਉਹਦਾ,
ਲੋ ਜੀ ਮਿੱਤਰੋ, ਬਿੰਦਰ ਨੇ ਕਬੂਤਰ
ਭਰਾਈ।
ਭਰਾਈ ਭਰਾਈ ਸੀ।
ਖਿਲਾਰੇ ਤਾਂ ਬਹੁਤ ਥਾਈ ਐ, ਪਤਾ ਨਹੀਂ ਲੋਕ ਨਾਂ ਨਹੀਂ ਲੈਂਦੇ ਜਾਣ ਕੇ ਉਹਦਾ ਜਿੱਤ ਕੇ, ਜਾਂ ਕਬੂਤਰ ਹੀ ਕਈ ਬੰਦਿਆਂ ਨੂੰ ਰਾਸ ਨਹੀਂ ਆਏਗੇ, ਕਹਿ ਸਕਦੇ।
ਬਾਈ ਬਾਈ ਤੈਨੂੰ ਇੱਕ ਇੱਕ ਗੱਲ ਹੋਰ ਦੱਸਦਾ ਬਾਈ ਤੈਨੂੰ ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ।
ਨਹੀਂ ਆਉਂਦੇ ਬਾਈ ਜੀ, ਇਹ ਵੀ ਚੀਜ਼ ਹੈਗੀ ਆ ਬਾਈ ਆ ਚੱਡੂ
ਹਾਂ
ਬਿੰਦਰ ਨੇ ਜਿੰਨਾ ਚਿਰ ਅਸੀਂ ਹੁੰਦੇ ਸੀਗੇ, ਬਿੰਦਰ ਨੇ ਕਬੂਤਰ ਸਹੀ ਦਿੱਤਾ ਨਾ ਤਾਂ ਕਬੂਤਰੀ ਨਹੀਂ ਸਹੀ ਦਿੱਤੀ।
ਹੂੰ ਹੂੰ
ਸਹੀ।
ਜੇ ਕਬੂਤਰੀ ਸਹੀ ਦਿੱਤੀ,
ਬਹੁਤ ਵੱਡੀ ਗੱਲ ਹੈ ਇਹ।
ਹਾਂ, ਨਹੀਂ ਦਿੱਤੇ ਬਾਈ, ਗਾਰੰਟੀ ਆਪਣੀ, ਜਮਾ ਕਿਸੇ ਨੂੰ ਨਹੀਂ ਦਿੱਤੇ।
ਜਮ ਕਿਸੇ ਨੂੰ ਵੀ ਨਹੀਂ ਦਿੱਤੇ ਯਾਰ, ਮੈਂ ਤਾਂ ਘਰੋਂ ਜੋੜੂੰਗਾ ਹੱਥਾਂ ਨਾਲ ਚੱਕ ਕੇ
ਕੀ ਕਹਿਣਾ,
ਇਹਦਾ
ਲਿਖਾ।
ਤੂੰ ਤਾਂ ਲੈ ਕੇ ਗਿਆ, ਇਹ ਤਾਂ ਲੈ ਕੇ ਹੋਰ ਵੀ ਗਏ ਆ, ਪਰ ਬਾਈ
ਪਿਆਰ ਸੀ ਫਿਰ।
ਹਾਂ, ਅੰਦਾਜ਼ਾ ਜਿਹੜੇ ਬੰਦੇ ਦੇ ਕੋਲ ਵੱਧ ਆਉਂਦੇ ਜਾਂਦੇ ਸੀ, ਕਿੰਨਾ ਕਿੰਨਾ ਬੰਦਿਆਂ ਕੋਲੇ ਕਬੂਤਰ ਕੇ ਸਿੱਧੇ ਗਏ ਆ?
ਯਾਰ ਜਿਹਨੂੰ ਦਿੱਤੇ ਆ। ਅਸੀਂ ਬਾਈ ਯਾਰ ਅਸੀਂ ਬਾਈ ਯਾਰ ਤੈਨੂੰ ਮੈਂ ਦੱਸਦਾ, ਹੁਣ ਗੱਲ ਤਾਂ ਨਹੀਂ ਕਰਦੇ, ਅਸੀਂ ਕਬੂਤਰ ਫੜ ਲੈਂਦੇ, ਅਸੀਂ ਕਬੂਤਰ ਫੜ ਲੈਂਦੇ, ਜੇ ਕੋਈ ਘਰੋਂ ਫੜਾਉਂਦਾ ਤੇ ਅਸੀਂ ਚੱਕ ਲੈਂਦੇ, ਬਿੰਦਰ ਦੇ ਘਰੇ ਠੋਕਦੇ।
ਹਾਂ। ਹੂੰ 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 ਹੂੰ
ਜੇ ਤਾਂ ਬਾਈ ਉੱਡ ਜਾਂਦੇ ਫਿਰ ਤਾਂ ਬਿੰਦਰ ਬਿੰਦਰ, ਤੇ ਨਹੀਂ ਤਾਂ ਫਿਰ ਕਬੂਤਰ ਤਾਂ ਫਿਰ ਉਹਦੀ ਹੱਥ ਮੋੜ ਕੇ ਤਾਂ ਘਰੀ ਜਾਂਦੇ, ਉਹ ਹੋਰ ਨੂੰ ਦੇ ਦਿੰਦੇ ਸੀ।
ਹੂੰ
ਜੇ ਦਸ ਜੇ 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 ਪੰਜ ਬੱਚੇ ਘਰੇ ਛੱਡ ਕੇ ਕੋਈ ਮੋੜ ਕੇ ਬਾਈ ਬਿੰਦਰਾ ਉੱਡੇ ਨਹੀਂ, ਤੇ ਉਹ ਗਾਹਾਂ ਹੋਰ ਤਿਆਰ ਬੈਠੇ ਹੁੰਦੇ ਬੰਦੇ, ਉਹਨਾਂ ਨੂੰ ਦੇ ਦਿੰਦੇ।
ਹੂੰ ਹੂੰ ਉਹਨਾਂ ਨੂੰ ਦੇ ਦਿੰਦੇ
ਬਹੁਤ ਦਿੱਤੇ ਅਸੀਂ, ਬਹੁਤ ਦਿੱਤੇ ਆ।
ਕੋਈ ਨਾਂ ਨਹੀਂ ਮੰਨਣ ਦਾ ਕੋਈ ਰੱਤੀ।
ਵੀ ਬਿੰਦਰ ਨੇ।